ਦੇਖੋ ਪੰਜਾਬ ਪੁਲਿਸ ਦੇ ਗੱਲ ਖਬਰ ਰੱਖ ਘੇਰੇ ਨੂੰ ਸਾਲੇ ਨੂੰ। ਨਗਰ ਸਰ ਚੱਕੋ, ਚੱਕ ਲੈ ਦੱਸ ਹੈ। ਉਹ ਉਹ ਵਰਦੀ ਪਾੜਨ, ਉਹ ਸਾਲਾ ਵਰਦੀ ਨੂੰ ਪੈ ਗਿਆ। ਉਹ ਤਾਂ ਹੱਦ ਹੋਈ ਪਈ ਆ। ਇਹ ਸਾਲੇ ਸ਼ਰਾਰ ਤੁਸੀਂ ਕਰੋ ਕਿੱਥੇ ਛੱਡੇ ਵੇ ਸ਼ਰਾਰਤੀ ਅਨਸਰ। ਇੱਧਰ ਬਾਬਾ ਜੋਰਾਵਰ ਫਤਿਹ ਸਿੰਘ ਦੀ ਯਾਦ ਦੇ ਵਿੱਚ ਨਗਰ ਕੀਰਤਨ ਦੀ ਰਵਾਨਗੀ ਆ, ਸੰਗਤਾਂ ਨਮਸਕਾਰ ਕਰਦੀਆਂ ਨੇ। ਇੱਧਰ ਇਹ ਸ਼ਰਾਰਤੀ ਅਨਸਰ ਪੁਲਿਸ ਵਾਲਿਆਂ ਦੀਆਂ ਵਰਦੀਆਂ ਫਾੜ ਰਹੇ ਨੇ, ਪਤਾ ਨਹੀਂ ਕੌਣ ਨੇ ਇਹ ਲੋਕ। ਕਰ ਲਿਆ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ। ਇੱਧਰ ਸੰਗਤਾਂ ਹੱਥ ਬੰਨ੍ਹ ਕੇ ਬਾਬਾ ਜੋਰਾਵਰ ਫਤਿਹ ਸਿੰਘ ਨੂੰ ਯਾਦ ਕਰ ਰਹੀਆਂ ਨੇ। ਸ਼ਰਧਾ ਦੇ ਫੁੱਲ, ਪਤਾ ਨਹੀਂ ਸ਼ਰਾਰਤੀ ਅਨਸਰ ਨੇ, ਪੁਲਿਸ ਨੇ ਕਾਬੂ ਕਰ ਲਿਆ ਤੇ ਮੁਲਾਜ਼ਮਾਂ ਦੀ ਵਰਦੀ ਨੂੰ ਪੈ ਗਿਆ ਸੀ। ਪਤਾ ਨਹੀਂ ਕੌਣ ਹੈ ਇਹ, ਕੀ ਗੱਲ ਹੋ ਰਹੀ ਹੈ।
ਹੋਇਆ ਕਿਆ ਹੋਇਆ ਕਿ ਦਿਮਾਗੀ ਪਾਗਲ ਕਹਿੰਦੇ।
ਅਜਾਂ ਵੀ ਕਾਬੂ ਨਹੀਂ ਆ ਰਿਹਾ। ਤੁਸੀਂ ਹੁਣ ਕਮੈਂਟ ਕਰਿਓ ਬੰਦਾ। ਇਹ ਦੇਖੋ ਇੱਧਰ, ਦੇਖਿਓ ਜੀ, ਦੇਖਿਓ ਦੇਖਿਓ ਇੱਧਰ ਹੋਇਓ।
ਭੰਗ ਨਸ਼ੇ ਨੂੰ ਚੜੀ ਹੋਈ ਆ, ਭੰਗ ਨਸ਼ੇ ਨੂੰ ਚੜ ਗਈ ਬਾਈ ਇਹਦੇ।
ਨਹੀਂ ਨਹੀਂ, ਹੋਰ ਹੈ ਚੱਕਰ, ਹੋਰ ਹੈ ਕੋਈ, ਤੁਹਾਨੂੰ ਸੋ ਜਾਣਾ।
ਅੱਛਾ ਜੀ।
ਹਾਂ ਇਹ ਹੋਰ ਹੈ। ਉਹ ਫੇਰ ਪੈ ਗਿਆ ਜੀ। ਉਹ ਸਾਰੇ ਇਹ ਭੰਗ ਭੁੰਗ ਵਾਲਾ ਸਿਸਟਮ ਨਹੀਂ ਹੈਗਾ। ਨਗਰ ਕੀਰਤਨ ਦੇ ਮੂਹਰੇ ਪੈ ਗਿਆ। ਇਹਨੂੰ ਚੱਕੋ ਸਾਰਾ, ਇਹ ਭੰਗ ਵਾਲਾ ਸਿਸਟਮ ਨਹੀਂ ਹੈਗਾ। ਬਾਰ-ਬਾਰ ਨਗਰ ਕੀਰਤਨ ਦੇ ਮੂਹਰੇ ਸਰ ਕਰੋ ਹੁਕਮ ਮਾੜਾ, ਇਹਨੂੰ ਖਿੱਚੋ, ਚੱਕ ਕੇ ਲੈ ਜਾਓ ਐਵੇਂ। ਬਾਰ-ਬਾਰ ਨਗਰ ਕੀਰਤਨ ਦੇ ਅੱਗੇ ਪੈ ਰਿਹਾ ਏ। ਕਹਿ ਰਹੇ ਨੇ ਉਹਦੇ ਰਿਸ਼ਤੇਦਾਰ ਵੀ ਭੰਗ ਪੀਤੀ ਵੀ, ਇਸ ਤਰ੍ਹਾਂ ਦਾ ਲੱਗ ਧਰਿਆ ਨਹੀਂ, ਭੰਗ ਪੀਤੀ ਵੀ ਹੈ। ਨਗਰ ਕੀਰਤਨ ਦੇ ਮੂਹਰੇ ਪੈਣਾ ਭੰਗ ਪੀ ਕੇ ਇਸਨੇ ਕੀਤਾ ਪੁਲਿਸ ਨੇ ਕਾਬੂ।
ਬਾਈ ਜੀ ਪਾਗਲ ਪੂਗਲ ਕਿਤੇ ਜਾਣ ਕੇ ਛੱਡਿਆ ਵਾ ਉਹ।
ਨਹੀਂ ਉਹ ਮੈਂ ਦੇਖ ਰਿਹਾ, ਕੋਈ ਨਹੀਂ।
ਜੇ ਇਹ ਪਾਗਲ ਹੋਇਆ ਵਿੱਚ ਨੂੰ ਭੱਜਿਆ ਜਾਵੇ ਇਹਨੂੰ
ਆ ਨਗਰ ਨਗਰ ਕੀਰਤਨ ਦਿਖਦਾ ਉਹਨੂੰ।
ਹਾਂ, ਨਗਰ ਕੀਰਤਨ ਦੇਖਦਾ ਕਿਤੇ ਤੇ ਉੱਧਰ ਜਾਵੇ ਕਿਤੇ।
ਹਾਂ ਉੱਥੇ ਨਹੀਂ ਪੈਂਦਾ, ਇੱਥੇ ਗੱਡੀ ਮੂਹਰੇ ਆ ਕੇ ਪੈ ਜਾਵੇ ਇਹਦੇ ਮੂਹਰੇ।
ਉਹ ਜਾਣ ਕੇ ਹੁਣ ਉੱਧਰ ਨੂੰ ਗਿਆ ਵੱਜਿਆ ਉਹ।
ਲਓ ਜੀ, ਇੱਥੋਂ ਸੰਗਤਾਂ ਖੜੀਆਂ ਨੇ ਬਾਬਾ ਜੋਰਾ, ਇੱਧਰ ਨਿਹੰਗ ਸਿੰਘ ਜਥੇਬੰਦੀਆਂ ਵੀ ਆ ਗਈਆਂ।
ਇਹ ਜਾਣ ਕੇ ਛੱਡਦੇ ਆ ਇਹ।
ਸੰਗਤਾਂ ਖੜੀਆਂ ਨੇ ਬਾਬਾ ਜੋਰਾਵਰ ਫਤਿਹ ਸਿੰਘ ਨੂੰ ਨਮਸਕਾਰ ਕਰਨ ਦੇ ਲਈ। ਇੱਧਰ ਨਿਹੰਗ ਸਿੰਘ ਜਥੇਬੰਦੀਆਂ ਵੀ ਆ ਗਈਆਂ ਨੇ, ਕਿਉਂਕਿ ਨਗਰ ਕੀਰਤਨ ਦੇ ਅੱਗੇ ਇਹ ਦੇਖੋ। ਸਤਿ ਸ੍ਰੀ ਅਕਾਲ।
ਬਾਬਾ ਜੀ ਐ ਦੱਸੋ ਕਦ ਆਊਗਾ ਇਹਦੇ ਪਰ?
ਇਹਦੇ ਪਰ ਪੰਦਰਾਂ ਵੀਹ ਮਿੰਟ ਚ ਚਲਾ ਦੇਣਾ ਬਸ ਮੈਂ ਇੱਥੇ ਹੀ ਆ, ਮੈਂ ਤੁਹਾਡੇ ਕੋਲੇ।
ਕਿਹੜਾ ਚੈਨਲ ਹੈ? ਕਿਹੜਾ ਚੈਨਲ ਹੈ?
ਮੇਰਾ Punjabi Media news ਹੈ, ਉਹ ਕਰ ਲਓ, ਸਬਸਕ੍ਰਾਈਬ ਕਰ ਲਓ, ਉਹਦੇ 'ਚ ਚਲਾ ਦੇਣਾ ਮੈਂ।
ਹਾਂ, Punjabi Media
news. ਹਾਂ, YouTube ਵੀ ਆ ਤੇ ਦੂਸਰਾ ਵੀ ਆ ਫੇਸਬੁੱਕ। ਹਾਂ ਨੈਟ ਦੀ ਆ ਰਹੀ ਤਾਂ ਹੀ ਪੰਦਰਾਂ ਵੀਹ ਮਿੰਟ।
ਲੱਗੇ ਹੋਏ ਨਾ।
ਹਾਂਜੀ ਹਾਂਜੀ, ਲਿਖ ਲਓ Punjabi Media news, YouTube ਵੀ ਹੈ।
ਦੇਖ ਲਿਆ, ਦੇਖ ਲਿਆ, ਦੇਖ ਲਿਆ
ਹਾਂ ਸਤਿ ਸ਼੍ਰੀ ਅਕਾਲ। ਇਹ ਕੌਣ ਹੈ? ਇਹ ਲੋਕ ਕੌਣ ਨੇ ਜਿਹੜੇ ਇਸ ਤਰ੍ਹਾਂ ਕਰਦੇ ਨੇ?
ਪਤਾ ਨਹੀਂ ਕੋਈ ਕੋਈ ਹੋ ਸਕਦਾ ਕਿਸੇ ਹੋਰ ਉਹਦੇ ਦਾ ਹੋਣ, ਕਿਸੇ ਕਿਸੇ ਮਿਸ਼ਨ ਦੇ ਹੋਣ ਜਾਂ ਕੋਈ।
ਮਿਸ਼ਨ ਤੇ ਲੱਗ ਰਿਹਾ ਜੀ, ਇਹ ਵੀ ਕਹਿ ਰਹੇ ਨੇ, ਇਹ ਵੀ ਕਹਿ ਰਹੇ ਨੇ ਵੀ ਕਿਸੇ ਮਿਸ਼ਨ ਤੇ ਲੱਗ ਰਿਹਾ ਉਹ।
ਹਮੇਸ਼ਾ ਤੇ ਹਮੇਸ਼ਾ ਤੇ ਜੀ ਜਾਣ ਕੇ ਉਹਨੂੰ ਉੱਧਰ ਹੀ ਦਿਖ ਰਿਹਾ ਜਾਣਾ ਨਗਰ ਕੀਰਤਨ ਦੇ ਵਿੱਚ ਕਦੇ ਇੱਧਰ ਨੂੰ ਜਾਵੇ ਜਾਂ ਪਿੱਛੇ ਹੋਰ ਪਾਸੇ ਨੂੰ ਜਾਵੇ।
ਇਹੀ ਕਹਿ ਸਕਦੇ
ਉਹਦੀ ਮਾਂ ਕਹੀ ਪਾਗਲ ਪਾਗਲ ਇੱਥੇ ਕਿਵੇਂ ਪਹੁੰਚ ਗਿਆ, ਇੱਥੇ ਘਰ ਤੋਂ ਇੱਥੇ ਕਿਵੇਂ ਆ ਗਿਆ?
ਬਾਬਾ ਜੀ ਪਾਗਲ ਨੇ ਨਗਰ ਕੀਰਤਨ ਦੇ ਮੂਹਰੇ ਪੈਣਾ, ਗੱਡੀ ਮੂਹਰੇ ਪਵੇ, ਪੁਲਿਸ ਵਾਲੇ ਦੇ ਮੂਹਰੇ ਹੈ ਜੀ, ਰੇਲ ਗੱਡੀ ਥੱਲੇ ਆਵੇ।
ਇਹ
ਹਾਂਜੀ ਹਾਂਜੀ ਬਿਲਕੁਲ।
ਇਹ ਪਾਗਲ ਨੂੰ ਆਏ ਵੀ ਪਤਾ ਵੀ ਇੱਧਰ ਨੂੰ ਨਗਰ ਕੀਰਤਨ ਕਰਨੀ ਨੂੰ ਜਾਣਾ।
ਚਲੋ ਜੀ, ਮਾਹੌਲ ਡੀਐਸਪੀ ਸਾਹਿਬ ਵੀ ਕਰ ਰਹੇ ਨੇ, ਪਰ ਕੀ ਕਰੇ ਇਹ ਪਤਾ ਨਹੀਂ ਕੀ ਹੈ, ਕਿਉਂਕਿ ਪਿਛਲੇ ਦਿਨ ਜੋ ਕੁਝ ਘਟਨਾਵਾਂ ਹੋਈਆਂ ਨੇ ਉਹ ਵੀ ਇਸ ਤਰ੍ਹਾਂ, ਜਿਸ ਤਰ੍ਹਾਂ ਜਿਸ ਤਰ੍ਹਾਂ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਘੇਰਿਆ ਗਿਆ ਹੈ ਸਿੱਖਾਂ ਦਾ, ਤੇ ਉੱਥੇ ਵੀ ਕੁਝ ਇਸ ਤਰ੍ਹਾਂ ਦੇ ਮੁਜ਼ਾਹਰੇ ਕੀਤੇ ਗਏ ਨੇ।
ਕਹਿੰਦੇ ਸਾਡੀ ਬੁੜੀ ਪਾਗਲ ਆ, ਲੋਕਾਂ ਦੇ ਭਾਂਡੇ ਚੱਕ ਲਿਆਂਦੀ ਹੈ।
ਪਰ ਇਹ ਘਟਨਾ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਦੇਖਣ ਨੂੰ ਮਿਲੀ ਹੈ। ਗੁਰਦੁਆਰਾ ਜੋਤੀ ਸਰੂਪ ਦੇ ਅੱਗੇ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਉਧਰ। ਇਹ ਦੇਖੋ, ਇਹ ਹੈ ਬੰਦਾ।
ਬਾਹਰ ਬਾਹਰ ਲੈ ਜਾਓ, ਬਾਹਰ ਬਾਹਰ ਲੈ ਜਾਓ, ਬਾਹਰ ਉਹ ਪਰਲੀ ਸਾਈਡ ਤੋਂ ਲੈ ਜਾ।